ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਅੱਜ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹਾਂ ਜੀ ਕਹਾਣੀ ਇੱਕ ਫੇਰੀ, ਲੇਖਕ Kulwant Singh virk. ਭਾਵੇਂ ਅੱਗੇ ਅਸੀਂ ਕਦੀ ਉਹਨਾਂ ਦੀ ਕੋਠੀ ਨਹੀਂ ਗਏ ਸਾਂ, ਪਰ ਇਸ ਨੂੰ ਪਛਾਣਨਾ ਕੋਈ ਔਖਾ ਨਹੀਂ ਸੀ। ਬਾਹਰ ਬੋਰਡ ਵੀ ਲੱਗਾ ਹੋਇਆ ਸੀ ਤੇ ਉਸ ਤਰ੍ਹਾਂ ਵੀ ਬਹੁਤ ਵਧੀਆ ਕੋਠੀ ਹੋਣ ਕਰਕੇ ਦੂਰੋਂ ਹੀ ਨਜ਼ਰ ਖਿੱਚਦੀ ਸੀ। ਸਾਨੂੰ ਰਿਕਸ਼ੇ ਵਿੱਚ ਆਉਂਦਿਆਂ ਕੁਝ ਸੰਗ ਜਿਹੀ ਆ ਰਹੀ ਸੀ। ਉਹ ਕਾਫੀ ਆਦਮੀ ਸੁਣੀਦੇ ਸਨ ਤੇ ਕਾਰ ਵਿੱਚ ਆਉਂਦੇ ਜਾਂਦੇ ਸਨ, ਪਰ ਸੜਕ ਵਾਲੇ ਦਰਵਾਜ਼ੇ ਵਿੱਚ ਖੜ੍ਹੇ ਉਹਨਾਂ ਦੇ ਨੌਕਰ ਨੇ ਸਾਨੂੰ ਕੁਝ ਇਸ ਤਰ੍ਹਾਂ ਜੀ ਆਇਆਂ ਨੂੰ ਆਖਿਆ ਕਿ ਸਾਡਾ ਅਹਿਸਾਸ ਹਟ ਗਿਆ। ਉਹ ਲੰਮੇ ਜਿਹੇ ਕੱਦ ਦਾ ਪਹਾੜੀਆ ਸੀ। ਉਸ ਨੂੰ ਵੇਖਣ ਤੋਂ ਇਸ ਤਰ੍ਹਾਂ ਲੱਗਦਾ ਸੀ ਕਿ ਮਾੜਾ ਜਿਹਾ ਮੌਕਾ ਮਿਲਣ ਤੇ ਉਹ ਖਿੜਖਿੜਾ ਕੇ ਹੱਸ ਪਵੇਗਾ। ਕੁਝ ਇਸ ਤਰ੍ਹਾਂ ਦੀ ਚਮਕ ਸੀ ਉਸ ਦੀਆਂ ਅੱਖਾਂ ਵਿੱਚ। ਅਸੀਂ ਕੋਠੀ ਦੇ ਰਸਤੇ ਤੇ ਅੰਦਰ ਨੂੰ ਟੁਰ ਪਏ। ਕੋਠੀ ਦੇ ਖੱਬੇ ਪਾਸੇ ਬਾਹਰ ਮੰਜੀ ਤੇ ਬੇਜੀ ਬੈਠੇ ਸਨ। ਉਹਨਾਂ ਦੀ ਉਮਰ ਤੇ ਕੋਈ ਬਹੁਤੀ ਨਹੀਂ ਸੀ, ਪਰ ਉਹਨਾਂ ਦੀ ਕੁੜੀ ਦੀ ਸਹੇਲੀ ਹੋਣ ਕਰਕੇ ਮੇਰੀ ਵਹੁਟੀ ਉਹਨਾਂ ਨੂੰ ਬੇਜੀ ਹੀ ਆਖਦੀ ਸੀ। ਉਹਨਾਂ ਦੀ ਨਿੱਕੀ ਕੁੜੀ ਤੇ ਅਜੇ ਮਸਾਂ ਸਾਲ ਡੇਢ ਦੀ ਹੀ ਸੀ। ਘਰ ਦੀ ਸਾਰੀ ਰੌਣਕ ਇਸ ਵੇਲੇ ਬਾਹਰ ਇੱਕ ਪਾਸੇ ਹੀ ਸੀ। ਇੱਧਰ ਹੀ ਵੱਡੀ ਕੁੜੀ ਚੰਦਾ ਨਿੱਕੀ ਕੁੜੀ ਨਾਲ ਖੇਡ ਰਹੀ ਸੀ ਤੇ ਇੱਧਰ ਹੀ ਅੱਗ ਗੋਹਾ ਬਲ ਰਿਹਾ ਸੀ। ਚੰਦਾ ਤੋਂ ਨਿੱਕਾ ਪ੍ਰੀਤੀ ਵੀ ਇੱਥੇ ਹੀ ਇੱਕ ਕੁਰਸੀ ਨਾਲ ਖਹਿਣ ਲੱਗਾ ਹੋਇਆ ਸੀ। ਬੇਜੀ ਮੇਰੀ ਵਹੁਟੀ ਨੂੰ ਵੇਖ ਕੇ ਇੰਨੇ ਖੁਸ਼ ਨਾ ਹੋਏ ਜਿੰਨੀ ਕਿ ਮੈਨੂੰ ਆਸ ਸੀ। ਅਸੀਂ ਉਹਨਾਂ ਦੇ ਬਹੁਤ ਸਾਰੇ ਟੈਲੀਫੋਨਾਂ ਦੇ ਜਵਾਬ ਵਿੱਚ ਆਏ ਸਾਂ। ਫਿਰ ਵੀ ਮੈਨੂੰ ਇਸ ਗੱਲ ਤੇ ਕੋਈ ਹੈਰਾਨੀ ਨਹੀਂ ਸੀ। ਖੁਸ਼ ਹੋਣ ਲਈ ਵੀ ਬੰਦੇ ਵਿੱਚ ਬਹੁਤ ਸਾਰੀ ਜਾਨ ਚਾਹੀਦੀ ਹੈ, ਜਿਹੜੀ ਬੇਜੀ ਵਿੱਚ ਮੈਨੂੰ ਦਿਸਦੀ ਨਹੀਂ ਸੀ। ਅੱਛਾ, ਬਾਹਰ ਹੀ ਕਰਵਾਉਂਦੇ ਹੋ ਲੰਗਰ ਪਾਣੀ? ਮੇਰੀ ਵਹੁਟੀ ਨੇ ਆਪਣੇ ਆਉਣ ਦਾ ਐਲਾਨ ਕੀਤਾ। ਆਹੋ, ਅੰਦਰ ਲੰਮੀ ਪਈ ਹੋਈ ਸਾਂ ਪੱਖੇ ਹੇਠਾਂ, ਹੁਣ ਇੱਥੇ ਆ ਕੇ ਬੈਠੀ ਹਾਂ। ਉਹਨਾਂ ਦੇ ਨੌਕਰ ਨੇ ਸਾਨੂੰ ਝੱਟ ਕੁਰਸੀਆਂ ਲਿਆ ਦਿੱਤੀਆਂ। ਮੇਰੇ ਕਰਨ ਵਾਲੀਆਂ ਕੋਈ ਬਹੁਤੀਆਂ ਗੱਲਾਂ ਨਹੀਂ ਸਨ। ਮੇਰੀ ਵਹੁਟੀ ਉੱਥੇ ਬੈਠ ਗਈ ਜਿੱਥੇ ਬੇਜੀ ਬੈਠੇ ਸਨ। ਬੇਜੀ ਹਰ ਵੇਲੇ ਬੈਠੇ ਹੀ ਰਹਿੰਦੇ ਜਾਂ ਲੰਮੇ ਪੈ ਜਾਂਦੇ। ਹੱਥ ਪੈਰ ਚਲਾਉਣਾ ਉਹਨਾਂ ਆਪਣੇ ਕਾਮੇ ਤੇ ਛੱਡਿਆ ਹੋਇਆ ਸੀ। ਅੱਗੋਂ ਇਆਣਿਆਂ ਦਾ ਵੀ ਇਸੇ ਤਰ੍ਹਾਂ ਦਾ ਹੀ ਸੁਭਾਅ ਜਾਪਦਾ ਸੀ। ਘੜੇ ਵਿੱਚੋਂ ਪਾਣੀ ਪਾ ਕੇ ਨੌਕਰ ਸਾਡੇ ਲਈ ਸ਼ਿਕੰਜਵੀ ਬਣਾਉਣ ਲੱਗਾ।
ਅਜੇ ਉਹ ਇਸੇ ਆਹਰ ਵਿੱਚ ਰੁੱਝਾ ਹੋਇਆ ਸੀ ਕਿ ਬੇਜੀ ਨੂੰ ਇੱਕਦਮ ਖ਼ਿਆਲ ਆਇਆ, ਸ਼ਿਕੰਜਵੀਂ ਪਿਆ ਕੇ ਕੁਝ ਪਾਥੀਆਂ ਅੰਦਰ ਸਾਂਭ ਦੇ, ਰਾਤੀਂ ਕਿਤੇ ਮੀਂਹ ਨਾ ਆ ਜਾਏ। ਨੌਕਰ ਨੇ ਖੰਡ ਘੋਲਦੇ ਹੋਏ ਕਿਹਾ, ਅੱਛਾ ਜੀ। ਸਾਡਾ ਦੋਹਾਂ ਦਾ ਧਿਆਨ ਅਸਮਾਨ ਵੱਲ ਬੱਦਲ ਵੇਖਣ ਲਈ ਗਿਆ। ਅਸਮਾਨ ਇਸ ਵੇਲੇ ਸੁੱਧਾ ਨੀਲ ਦਾ ਇੱਕ ਥਰ ਸੀ, ਕਿਸੇ ਬੱਦਲੀ ਦਾ ਕੋਈ ਨਾਂ ਨਿਸ਼ਾਨ ਨਹੀਂ ਸੀ। ਅਸੀਂ ਦੋਵੇਂ ਬੇਜੀ ਦੀ ਇਸ ਅਨੋਖੀ ਗੱਲ ਤੇ ਮੁਸਕਰਾਏ, ਪਰ ਬੋਲੇ ਕੁਝ ਨਾ। ਸਾਨੂੰ ਸ਼ਿਕੰਜਵੀਂ ਪਿਆ ਕੇ ਕਾਮਾ ਪਾਥੀਆਂ ਸਾਂਭਣ ਚਲਾ ਗਿਆ। ਜਿੰਨੀਆਂ ਪਾਥੀਆਂ ਉਹ ਅੰਦਰ ਰੱਖਣਾ ਚਾਹੁੰਦਾ ਸੀ, ਪਤਾ ਨਹੀਂ ਉਨੀਆਂ ਉਸ ਅਜੇ ਰੱਖ ਲਈਆਂ ਸਨ ਕਿ ਨਹੀਂ, ਕਿ ਬੇਜੀ ਨੇ ਉਸ ਨੂੰ ਫਿਰ ਆਵਾਜ਼ ਮਾਰੀ। ਉਹ ਸਾਡੇ ਨਾਲ ਬੈਠੇ ਗੱਲਾਂ ਕਰ ਰਹੇ ਸੀ। ਅਸੀਂ ਹੈਰਾਨ ਸਾਂ ਕਿ ਇੱਕਦਮ ਉਹਨਾਂ ਨੂੰ ਨੌਕਰ ਦੀ ਕੀ ਲੋੜ ਪੈ ਗਈ। ਪਾਣੀ ਭਰ ਦੇ ਘੜੇ ਵਿੱਚ, ਬੇਜੀ ਨੇ ਉਹਨੂੰ ਆਏ ਨੂੰ ਕਿਹਾ। ਜੀ ਪਾਣੀ ਤੇ ਭਰ ਦਿੱਤਾ ਸੀ, ਅਜੇ ਥੋੜ੍ਹਾ ਚਿਰ ਹੀ ਹੋਇਆ ਏ, ਸ਼ਿਕੰਜਵੀਂ ਜੋ ਬਣਾਈ ਸੀ, ਘੜਾ ਊਣਾ ਹੋ ਗਿਆ ਹੋਣਾ ਏ, ਪੂਰਾ ਭਰ ਦੇ। ਅੱਛਾ ਜੀ, ਕਹਿ ਕੇ ਉਸ ਬਾਲਟੀ ਵਿੱਚ ਨਲਕੇ ਤੋਂ ਪਾਣੀ ਲਿਆਂਦਾ ਤੇ ਘੜਾ ਕੰਨਾਂ ਤੀਕ ਭਰ ਦਿੱਤਾ। ਅਜੇ ਅਸਾਂ ਕੋਈ ਹੋਰ ਗੱਲ ਨਹੀਂ ਕੀਤੀ ਸੀ ਕਿ ਛੋਟੀ ਸਾਲ ਡੇਢ ਦੀ ਕੁੜੀ ਰੋਣ ਲੱਗ ਪਈ, ਸ਼ਾਇਦ ਸ਼ਿਕੰਜਵੀਂ ਲਈ, ਸ਼ਾਇਦ ਉਂਝ, ਪਰ ਖ਼ਿਆਲ ਸੀ ਕਿ ਸ਼ਿਕੰਜਵੀਂ ਪੀ ਕੇ ਉਹ ਖੁਸ਼ ਹੋ ਜਾਏਗੀ। ਜੱਗ ਵਿੱਚ ਬਚੀ ਸ਼ਿਕੰਜਵੀਂ ਚੰਦਾ ਕੋਲ ਸੀ। ਉਸਨੇ ਕਾਮੇ ਨੂੰ ਸ਼ੀਸ਼ੇ ਦਾ ਗਲਾਸ ਲਿਆਉਣ ਲਈ ਕਿਹਾ। ਜਦ ਉਸ ਗਲਾਸ ਲਿਆ ਕੇ ਮੇਜ਼ ਤੇ ਰੱਖਿਆ ਤਾਂ ਉਸ ਦੇ ਟਿਕਸ ਦੀ ਆਵਾਜ਼ ਸਾਨੂੰ ਵੀ ਆਈ, ਪਰ ਉਹ ਇੰਨੀ ਨਹੀਂ ਸੀ ਜਿਸ ਤੋਂ ਗਲਾਸ ਦੇ ਭੱਜਣ ਦਾ ਡਰ ਹੋਵੇ। ਵੇਖੋ ਬੇਜੀ, ਕਿੱਡੇ ਜ਼ੋਰ ਦਾ ਗਲਾਸ ਮਾਰਿਆ ਸੂ, ਜੇ ਟੁੱਟ ਜਾਂਦਾ ਤੇ? ਭਲਾ ਸਹਿਜ ਨਾਲ ਨਹੀਂ ਰੱਖਿਆ ਜਾਂਦਾ ਗਲਾਸ ਮੇਜ਼ ਤੇ? ਮੈਂ ਇਹ ਆਖਣ ਹੀ ਲੱਗਾ ਸਾਂ ਕਿ ਗਲਾਸ ਸਿੱਧਾ ਮੇਜ਼ ਤੇ ਰੱਖਿਆ ਨਹੀਂ ਟੁੱਟਦਾ, ਭਾਵੇਂ ਕਿੰਨੇ ਜ਼ੋਰ ਦਾ ਮੇਜ਼ ਤੇ ਮਾਰੀਏ, ਕਿ ਬੇਜੀ ਪਹਿਲਾਂ ਹੀ ਉੱਧਰ ਖਿੱਚੇ ਗਏ। ਭਾਈ, ਸਹਿਜ ਨਾਲ ਗਲਾਸ ਰੱਖਿਆ ਕਰ, ਕੋਈ ਜ਼ਰੂਰੀ ਏ ਜਿਸ ਮਹੀਨੇ ਗਲਾਸ ਹੋਣ ਉਸੇ ਮਹੀਨੇ ਹੀ ਸਾਰੇ ਤੋੜਨੇ ਨੇ? ਬੇਜੀ ਦੇ ਇਸ ਜੋਸ਼ ਤੇ ਮੇਰੀ ਵਹੁਟੀ ਦੀ ਕੁਝ ਬੇਸੁਆਦੀ ਜਿਹੀ ਹੋਈ ਤੇ ਉਸ ਟੁਰਨ ਦੀ ਆਗਿਆ ਮੰਗੀ। ਬੇਜੀ ਨੇ ਝੱਟ ਉਹਦੀ ਬਾਂਹ ਫੜ ਲਈ। ਨਾ ਬੀਬੀ, ਕਿੰਨੇ ਦਿਨ ਹੋ ਗਏ ਸਾਨੂੰ ਉਡੀਕਦਿਆਂ ਨੂੰ, ਅਜੇ ਕਿੱਥੇ ਜਾਣਾ ਏ ਤੂੰ? ਬੇਜੀ ਦਾ ਇੱਕ ਭਰਾ ਫੌਜ ਵਿੱਚ ਜਰਨੈਲ ਸੀ। ਵਾਯੂਮੰਡਲ ਸਾਫ਼ ਹੋਇਆ ਅਨੁਭਵ ਕਰਕੇ ਬੇਜੀ ਉਸਦੀ ਇੱਕ ਦੋਸਤ ਨਾਲ ਸ਼ਰਤ ਲਾ ਕੇ ਬਹੁਤ ਸਾਰੀ ਸ਼ਿਕੰਜਵੀਂ ਪੀ ਜਾਣ ਦੀ ਗੱਲ ਸੁਣਾਉਣ ਹੀ ਲੱਗੇ ਸਨ ਕਿ ਇਸ ਵਿੱਚ ਵੀ ਵਿਘਨ ਪੈ ਗਿਆ। ਪ੍ਰੀਤੀ, ਜਿਸ ਨੂੰ ਕਿੰਨਾ ਚਿਰ ਇਹ ਨਹੀਂ ਸੁੱਝਿਆ ਸੀ ਕਿ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਜਿਉਂਦਿਆਂ ਵਿੱਚ ਗਿਣੇ, ਹੁਣ ਬੇਜੀ ਕੋਲ ਆ ਕੇ ਕਹਿਣ ਲੱਗਾ, ਬੇਜੀ, ਚਾਬੀ ਦਿਓ, ਮੈਂ ਇਹਨੂੰ ਆਟਾ ਕੱਢ ਦਿਆਂ।
ਲੈ ਕੱਢ ਦੇ ਸੂ, ਪ੍ਰਾਹੁਣਾ ਤਾਂ ਅੱਜ ਕੋਈ ਨਹੀਂ ਜਾਪਦਾ, ਕਹਿ ਕੇ ਬੇਜੀ ਨੇ ਜੇਬ ਵਿੱਚੋਂ ਚਾਬੀ ਲੱਭ ਲਿਆਂਦੀ ਤੇ ਉਹ ਲੈ ਕੇ ਕੋਠੀ ਦੇ ਅੰਦਰ ਸਟੋਰ ਵੱਲ ਨੂੰ ਚਲਾ ਗਿਆ। ਪਰਾਤ ਲੈ ਕੇ ਕਾਮਾ ਵੀ ਉਹਦੇ ਮਗਰੇ ਗਿਆ। ਝੱਟ ਕੁ ਸਾਨੂੰ ਉਹਨਾਂ ਦੇ ਝਗੜਨ ਦੀ ਆਵਾਜ਼ ਆਈ ਤੇ ਫਿਰ ਪ੍ਰੀਤੀ ਤੇ ਪਿੱਛੇ-ਪਿੱਛੇ ਕਾਮਾ ਬਾਹਰ ਆ ਗਏ। ਪ੍ਰੀਤੀ ਬੇਜੀ ਕੋਲ ਉਸ ਦੀ ਸ਼ਿਕਾਇਤ ਲਾਣ ਲੱਗਾ। ਜੋ ਕੁਝ ਸਾਡੇ ਪੱਲੇ ਪਿਆ ਉਹ ਇਹ ਸੀ ਕਿ ਪ੍ਰੀਤੀ ਰੋਜ਼ ਗਿਣ-ਗਿਣ ਕੇ ਇੱਕ ਰੋਟੀ ਦਾ ਇੱਕ ਬੁੱਕ ਆਟਾ ਕਾਮੇ ਨੂੰ ਦਿੰਦਾ ਹੁੰਦਾ ਸੀ। ਜਿੱਥੇ ਅੱਗੇ ਉਹ ਕਾਮੇ ਦੀਆਂ 4 ਰੋਟੀਆਂ ਲਈ 4 ਬੁੱਕ ਪਾਇਆ ਕਰਦਾ ਸੀ, ਉੱਥੇ ਅੱਜ ਉਹ 3 ਹੀ ਪਾ ਕੇ ਬਸ ਕਰਨਾ ਚਾਹੁੰਦਾ ਸੀ ਤੇ ਕਾਮਾ ਇਸ ਗੱਲ ਤੇ ਰਾਜ਼ੀ ਨਹੀਂ ਸੀ ਤੇ ਰੋਜ਼ ਵਾਲੇ 4 ਬੁੱਕ ਮੰਗਦਾ ਸੀ। ਤੂੰ ਪ੍ਰੀਤੀ ਨਾਲ ਨਾ ਝਗੜਿਆ ਕਰ, ਜੋ ਗੱਲ ਹੋਵੇ ਮੈਨੂੰ ਦੱਸਿਆ ਕਰ। ਬੇਜੀ ਨੇ ਪ੍ਰੀਤੀ ਦੇ ਖੜ੍ਹੇ ਕੀਤੇ ਝਗੜੇ ਦਾ ਮੁੱਲ ਪਾ ਦਿੱਤਾ ਤੇ ਫਿਰ ਉਸ ਨੂੰ ਕਿਹਾ, ਜਾ ਪ੍ਰੀਤੀ, ਜਿੰਨਾ ਇਹ ਕਹਿੰਦਾ ਏ ਉਹਨੂੰ ਓਨਾ ਆਟਾ ਪਾ ਦੇ। ਉਹ ਦੋਵੇਂ ਪਿਛਾਂਹ ਸਟੋਰ ਨੂੰ ਮੁੜ ਗਏ। ਮੇਰੀ ਵਹੁਟੀ ਨੇ ਵੀ ਹੁਣ ਜਾਣ ਦੀ ਆਗਿਆ ਲੈ ਲਈ ਤੇ ਅਸੀਂ ਉੱਠ ਕੇ ਤੁਰ ਪਏ। ਕੋਠੀ ਦੇ ਰਸਤੇ ਦੇ ਅਖੀਰ ਤੇ ਪ੍ਰੀਤੀ ਦੇ ਪਿਤਾ ਜੀ ਇੱਕ ਰਿਕਸ਼ੇ ਵਾਲੇ ਨੂੰ ਪੈਸੇ ਗਿਣ ਕੇ ਦੇ ਰਹੇ ਸਨ। ਅਸੀਂ ਉਹਨਾਂ ਨੂੰ ਮਿਲਣ ਤੋਂ ਪਿੱਛੋਂ ਉਸੇ ਰਿਕਸ਼ੇ ਵਿੱਚ ਬੈਠ ਗਏ। ਐਡੀ ਦੂਰ ਆਈ ਤੇ ਫਿਰ ਬੈਠੀ ਬਹੁਤ ਥੋੜ੍ਹਾ ਚਿਰ। ਮੈਂ ਰਾਹ ਵਿੱਚ ਆਪਣੀ ਵਹੁਟੀ ਨੂੰ ਕਿਹਾ, ਬੈਠਦੀ ਕੀ, ਉਹਨਾਂ ਨੂੰ ਤੇ ਆਪਣੇ ਨੌਕਰ ਤੋਂ ਹੀ ਵਿਹਲ ਨਹੀਂ ਸੀ। ਰਿਕਸ਼ੇ ਵਾਲੇ ਨੇ ਵੀ ਘਰ ਵਾਲਿਆਂ ਦੇ ਵਿਰੁੱਧ ਹੁੰਦੀ ਗੱਲ ਛੇੜ ਲਈ। ਜੀ ਰੱਬ ਬਚਾਏ ਇਹਨਾਂ ਵਿਹਲਿਆਂ ਤੋਂ। ਤੁਸੀਂ ਉਸ ਰੁਮਾਲਾਂ ਵਾਲੇ ਰਿਕਸ਼ੇ ਵਿੱਚ ਹੀ ਆਏ ਸਿਓ ਨਾ? ਤੁਹਾਡੇ ਮਗਰੇ ਹੀ ਮੈਂ ਆ ਗਿਆ। ਉਸ ਅਗਲੇ ਚੌਂਕ ਵਿੱਚ ਮਿਲਿਆ ਸੀ ਉਹ ਤੁਹਾਡਾ ਰਿਕਸ਼ਾ ਮੈਨੂੰ। ਬਸ ਉਦੋਂ ਦੇ ਲੱਗੇ ਹੋਏ ਹਾਂ ਅਸੀਂ ਕਿਰਾਏ ਤੇ ਝਗੜਨ। ਇੱਕ ਆਨੇ ਦਾ ਸਾਰਾ ਫਰਕ ਸੀ। ਮੇਰੇ ਬਣਦੇ ਸਨ 6 ਆਨੇ, ਉਹ ਦਿੰਦੇ ਸਨ 5 ਆਨੇ। ਕਦੀ ਆਖਣ ਭਾਵਾਂ ਦੀ ਫਰਿਸ਼ਤ ਵਿਖਾ, ਕਦੀ ਕੁਝ। ਮੋਟਰ ਖਰਾਬ ਹੋਈ ਹੋਈ ਸੀ ਨਾ, ਪਹਿਲਾਂ ਉਹ ਧਿਕਾ ਕੇ ਮਿਸਤਰੀ ਦੀ ਹੱਟੀ ਤੇ ਕਰਾਈ। ਹੁਣ ਦੇ ਵੀ ਪੂਰੇ ਹੀ ਦਿੱਤੇ ਨੇ, ਪਰ ਜੇ ਮੈਂ ਉਦੋਂ ਦਾ ਆਨਾ ਘੱਟ ਲੈ ਕੇ ਗਿਆ ਹੁੰਦਾ ਤਾਂ ਹੁਣ ਖੌਰੇ 6 ਆਨੇ ਹੋਰ ਕਮਾ ਲੈਂਦਾ। ਤੌਬਾ, ਭਲੀ ਏ ਇਹਨਾਂ ਵਿਹਲਿਆਂ ਦੀ। ਰਿਕਸ਼ੇ ਵਾਲੇ ਨੇ ਸ਼ਾਇਦ ਮੇਰੀ ਵਹੁਟੀ ਦੇ ਦਿਲ ਦੀ ਗੱਲ ਕਹੀ ਸੀ। ਕੁਝ ਚਿਰ ਉਹ ਚੁੱਪ ਕਰਕੇ ਬੈਠੀ ਰਹੀ। ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਐਵੇਂ ਕਿਸੇ ਕੰਮ ਕਰਦੇ ਬੰਦੇ ਨਾਲ ਖਹਿ ਕੇ ਆਪਣੇ ਜਿਉਂਦੇ ਹੋਣ ਦੀ ਤਸੱਲੀ ਮੰਗਦੇ ਨੇ ਸਾਰਾ ਟੱਬਰ। ਉਸਨੇ ਕੁਝ ਰਿਕਸ਼ੇ ਵਾਲੇ ਨੂੰ, ਕੁਝ ਆਪ ਨੂੰ ਕਿਹਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਕਿ ਆਪ ਜੀ ਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।